ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀ ਧਮਕੀ, ਸਿੱਧੀ ਧਮਕੀ ਦੇ ਦਿੱਤੀ ਹੈ। ਔਰ ਦੂਜੇ ਪਾਸੇ ਆਸ਼ੂ ਨੂੰ ਲੈ ਕੇ ਇੱਕ ਬਹੁਤ ਵੱਡਾ ਵਿਵਾਦ ਛਿੜ ਗਿਆ ਪੰਜਾਬ ਦੇ ਅੰਦਰ, ਕਿਉਂਕਿ ਪੰਜਾਬ ਦੀ ਸਰਕਾਰ ਆਸ਼ੂ ਦੇ ਉੱਤੇ ਪਹਿਲਾਂ ਯਾਨੀ ਸੰਮਣ ਕੱਢੇ ਜਾਂਦੇ ਇੱਕ ਐਸਐਸਪੀ ਦੁਆਰਾ, ਜਿਹੜਾ ਕਿ ਐਸਐਸਪੀ ਸਸਪੈਂਡ ਕਰ ਦਿੱਤਾ ਗਿਆ। ਔਰ ਹੁਣ ਦੂਜੇ ਪਾਸੇ ਐਸਐਸਪੀ ਤੋਂ ਬਾਅਦ ਇੱਕ ਆਸ਼ੂ ਦੀ ਆਡੀਓ ਜਾਰੀ ਹੋ ਗਈ ਹੈ, ਉਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਕਹਿ ਰਹੇ ਨੇ ਕਿ ਸਰਕਾਰ ਬੜੀ ਘਬਰਾ ਗਈ ਆ ਆਸ਼ੂ ਨੂੰ ਲੈ ਕੇ, ਧੜਾ ਧੜ ਯਾਨੀ ਐਕਸ਼ਨ ਤੇ ਐਕਸ਼ਨ ਕਰ ਰਹੀ ਹੈ। ਮਸਲਾ ਕੀ ਹੈ, ਪੂਰਾ ਮਾਮਲਾ ਕੀ ਹੈ, ਅੱਗੇ ਜਾ ਕੇ ਤੁਹਾਨੂੰ ਸਾਰੀ ਵੀਡੀਓ ਸੁਣਾ ਦੇਵਾਂਗੇ, ਕਿਉਂਕਿ ਮਾਮਲਾ ਲੁਧਿਆਣੇ ਦੀ ਚੋਣ ਨੂੰ ਲੈ ਕੇ ਅਟਕ ਗਿਆ ਕਿ ਮਾਨ ਸਰਕਾਰ ਚਾਹੁੰਦੀ ਹੈ ਕਿ ਆਸ਼ੂ ਨੂੰ ਡਰਾਇਆ ਧਮਕਾਇਆ ਜਾਵੇ। ਤਾਂ ਦੂਜੇ ਪਾਸੇ ਖਬਰ ਇਹ ਵੀ ਆ ਰਹੀ ਹੈ ਕਿ ਆਸ਼ੂ ਦੇ ਉੱਤੇ ਜਿਹੜੀ ਕਾਰਵਾਈ ਹੋਈ ਸੀ, ਜਿਹੜੇ ਕਿ ਸੰਮਣ ਕੱਢੇ ਗਏ ਸੀ, ਉਹਨਾਂ ਦਾ ਹੀ ਦਰਅਸਲ ਕਹਿੰਦੇ ਹੋਏ ਇੱਕ ਕਰੀਬੀ ਯਾਨੀ ਕਿ ਐਸਐਸਪੀ ਉਹ ਕਰੀਬੀ ਰਿਹਾ, ਉਸਨੇ ਜਾਣਬੁੱਝ ਕੇ ਆਸ਼ੂ ਨੇ ਜਾਣਬੁੱਝ ਕੇ ਯਾਨੀ ਕਹਿੰਦੇ ਆਪਣੇ ਆਪ ਨੂੰ ਸੰਮਣ ਕਢਵਾਏ ਹੋਣਗੇ, ਇਹ ਵੀ ਇੱਕ ਥਿਉਰੀ ਹੈ। ਔਰ ਦੂਜੇ ਪਾਸੇ ਮੁੱਖ ਮੰਤਰੀ ਨੂੰ ਧਮਕੀ ਆ ਜਾਂਦੀ ਹੈ, ਬਹੁਤ ਵੱਡੀ ਧਮਕੀ, ਜਾਨੋਂ ਮਾਰਨ ਦੀ ਧਮਕੀ। ਪੂਰਾ ਵੀਡੀਓ ਤੁਹਾਨੂੰ ਸੁਣਾਵਾਂਗੇ ਕਿ ਆਸ਼ੂ ਦੀ ਇੱਕ ਰਿਕਾਰਡਿੰਗ ਹੈ ਜਿਹੜੀ ਉਹ ਜਾਰੀ ਹੋ ਗਈ ਹੈ। ਔਰ ਦੂਜੇ ਪਾਸੇ ਕਾਂਗਰਸ ਨੇ ਕਾਨਫਰੰਸ ਤੇ ਕਾਨਫਰੰਸ ਸ਼ੁਰੂ ਕਰ ਦਿੱਤੀ ਹੈ, ਜਿਵੇਂ ਕਿ ਰਾਜਾ ਵੜਿੰਗ ਨੇ ਵੀ ਕਾਨਫਰੰਸ ਕੀਤੀ ਹੈ ਔਰ ਦੂਜੇ ਪਾਸੇ ਆਸ਼ੂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ। ਔਰ ਤੀਸਰਾ ਨੰਬਰ ਜਿਹੜੀ ਆਮ ਆਦਮੀ ਪਾਰਟੀ ਇਹ ਬੜਾ ਘਬਰਾਈ ਹੋਈ ਆਸ਼ੂ ਨੂੰ ਲੈ ਕੇ। ਹੁਣ ਤੁਹਾਨੂੰ ਜਿਹੜੇ ਮੈਂ ਵੀਡੀਓ ਦਿਖਾਉਣ ਜਾ ਰਿਹਾ, ਹੈਰਾਨ ਕਰ ਦੇਣ ਵਾਲਾ, ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਨੂੰ ਧਮਕੀ ਹੈ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਹਾਹਾਕਾਰ ਮੱਚ ਗਈ ਹੈ ਆਸ਼ੂ ਨੂੰ ਲੈ ਕੇ, ਕਿਉਂਕਿ ਆਸ਼ੂ ਤੋਂ ਦਰਅਸਲ ਦੇ ਵਿੱਚ ਆਮ ਆਦਮੀ ਪਾਰਟੀ ਘਬਰਾ ਕੇ ਉਹਨੂੰ ਜਿੱਤ ਦਾ ਝੰਡਾ ਖੁਦ ਹੀ ਫੜਾ ਰਹੀ ਹੈ, ਕਿਉਂਕਿ ਲੁਧਿਆਣਾ ਚੋਣ ਜਿਹੜੀ ਲੜੀ ਜਾ ਰਹੀ ਹੈ, ਇਹਨਾਂ ਨੂੰ ਲੱਗਦਾ ਕਿ ਅਸੀਂ ਆਪਣਾ ਉਮੀਦਵਾਰ ਉੱਥੋਂ ਜਿਤਾ ਲਵਾਂਗੇ, ਕਿ ਆਸ਼ੂ ਨੂੰ ਡਰਾਇਆ ਗਿਆ ਹੋਵੇ, ਇਹ ਵੀ ਇੱਕ ਥਿਉਰੀ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਜਿਹੜਾ ਕਿ ਇੱਕ ਆਡੀਓ ਜਾਰੀ ਹੋਈ ਹੈ ਆਸ਼ੂ ਦੀ, ਆਸ਼ੂ ਉਹਦੇ ਵਿੱਚ ਕੀ ਕਹਿ ਰਹੇ ਨੇ, ਕਿਉਂਕਿ Bharat Bhushan Ashu ਨੂੰ ਲੈ ਕੇ ਬਹੁਤ ਹੀ ਵੱਡਾ ਵਿਵਾਦ ਛਿੜ ਗਿਆ ਔਰ ਲੋਕ ਤਾਂ ਕਹਿ ਰਹੇ ਨੇ ਆਮ ਆਦਮੀ ਪਾਰਟੀ ਯਾਨੀ ਪੰਜਾਬ ਦੇ ਮੁੱਖ ਮੰਤਰੀ ਖੁਦ ਹੀ ਝੰਡਾ ਉਹਨਾਂ ਨੂੰ ਜਿੱਤ ਦਾ ਆਪਣੇ ਆਪ ਉਹਨਾਂ ਦੇ ਹੱਥ ਦੇ ਵਿੱਚ ਫੜਾ ਰਹੇ ਨੇ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਤਾਂ ਸੁਣੋ ਪਹਿਲਾਂ ਆਸ਼ੂ ਦੀ ਖਬਰ ਕੀ ਹੈ, ਉਸ ਤੋਂ ਬਾਅਦ ਮੁੱਖ ਮੰਤਰੀ ਨੂੰ ਜਿਹੜੀ ਧਮਕੀ ਦਿੱਤੀ ਗਈ ਹੈ ਜਾਨੋਂ ਮਾਰਨ ਦੀ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਸੁਣੋ।
ਭੂਸ਼ਣ ਆਸ਼ੂ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਆਸ਼ੂ ਜੀ, ਕੀ ਕਹੀਏ ਹੁਣ, ਮਤਲਬ ਪਹਿਲਾਂ ਤੁਹਾਨੂੰ ਸੰਮਣ ਜਾਰੀ ਹੁੰਦੇ ਆ, ਜਦੋਂ ਬਾਅਦ ਚ ਸੰਮਣਾਂ ਤੋਂ ਬਾਅਦ ਚ ਅਫਸਰ ਨੂੰ ਸਸਪੈਂਡ ਕਰ ਦਿੱਤਾ ਜਾਂਦਾ, ਕਹਿੰਦੇ ਮਿਲੀ ਭੁਗਤ ਸੀ ਆਸ਼ੂ ਦੀ। ਕੀ ਮਿਲੀ ਭੁਗਤ ਨਾਲ ਸਿੰਪਥੀ ਲੈਣ ਲਈ ਕਰ ਰਹੇ ਹੋ ਤੁਸੀਂ?
ਇਹ ਬਾਈ ਜੀ, ਇਸ ਤੋਂ ਵੱਡਾ ਮਜ਼ਾਕ ਨਹੀਂ ਹੋ ਸਕਦਾ ਕਿ ਜੇ ਮੈਂ ਸਿੰਪਥੀ ਕੋਈ ਲੈਣੀ ਹੋਵੇ, ਇਹਦਾ ਮਤਲਬ ਸਰਕਾਰ ਮੈਂ ਹੀ ਚਲਾਉਣਾ ਪਿਆ। ਤੁਸੀਂ ਇਹ ਤੁਸੀਂ ਦੇਖੋ ਬਈ, ਇੱਕ ਤਾਂ ਰਾਤੀ ਸਾਢੇ ਨੌ ਵਜੇ, ਸਵਾ ਨੌ, ਸਾਢੇ ਨੌ ਵਜੇ ਦੇ ਕਰੀਬ ਸੰਮਣ ਆਉਂਦੇ ਨੇ, ਤੇ ਜੇ ਮੈਂ ਸਿੰਪਥੀ ਲੈਂਦੀ ਹੁੰਦੀ, ਮੈਂ ਖੜੇ ਦੁਪਹਿਰ ਲੈਂਦਾ।
ਜੀ
ਉਹ ਵੀ ਉਹ ਵੀ ਸਵੇਰੇ ਬੁਲਾਉਂਦੇ ਆ, ਫਿਰ ਇਹਨੂੰ ਸਸਪੈਂਡ ਕਰਦੇ ਆ। ਪਤਾ ਨਹੀਂ ਇਹਨੇ ਅਰੈਸਟ ਕਰਨ ਤੋਂ ਮਨਾ ਕਰਿਆ ਜਾਂ ਕੀ ਡਰਾਮਾ ਹੈ, ਜਾਂ ਇਹ ਬੈਕਫਾਇਰ ਹੋ ਗਿਆ, ਲੋਕਾਂ ਵੱਲੋਂ ਥੋੜਾ ਜਿਹਾ ਰੋਹ ਆ ਗਿਆ, ਤਾਂ ਇਹ ਕੀ ਗੱਲ ਹੋਈ ਹੈ ਇਹ ਤਾਂ ਮੈਨੂੰ ਪਤਾ ਨਹੀਂ। ਪਰ ਇਹਨਾਂ ਨੂੰ ਤਾਂ ਬਈ ਅਫਸਰ ਇਸ ਤੋਂ ਪਹਿਲਾਂ ਸੀਪੀ ਸਾਡੇ ਕੁਲਦੀਪ ਚਾਹਲ ਬਦਲੇ, ਉਹ ਵੀ ਸ਼ਾਇਦ ਇਸੇ ਕਰਕੇ ਬਦਲੇ ਹੋਣੇ ਵੀ ਮੇਰੇ ਨਾਲ ਰਲੇ ਹੋਏ
ਜੀ।
ਜਿਹੜੇ ਬੰਦੇ ਅਰੈਸਟ ਕਰਨ ਤੋਂ ਮਨਾ ਕਰਦੇ ਆ, ਤੁਸੀਂ ਦੇਖੋ ਬਈ ਵਰਿੰਦਰ ਕੁਮਾਰ ਹੋਣੀ ਬਦਲੇ ਤਾਂ ਪਰਮਾਰ ਸਾਹਿਬ ਲਾਤੇ, ਪਰਮਾਰ ਸਾਹਿਬ ਨੇ ਨਹੀਂ ਇਹਨਾਂ ਦਾ ਏਜੰਡਾ ਲਾਗੂ ਕਰਿਆ, ਪਰਮਾਰ ਸਾਹਿਬ ਸਸਪੈਂਡ ਕਰਤੇ। ਤੇ ਹੁਣ ਸਾਰੇ ਦੇ ਸਾਰੇ ਸਾਡੇ ਕਹੇ ਚੱਲਦੇ ਆ ਸਾਹਿਬ, ਸਾਰਿਆਂ ਨਾਲ ਮਿਲੀ ਭਗਤ ਹੈ। ਅਸੀਂ ਤਾਂ ਫੋਟੋ ਜਾਰੀ ਕਰਤੀ ਕਿ ਜਿਹਦੇ ਵਿੱਚ ਕੈਂਡੀਡੇਟ ਮੀਟਿੰਗ ਲੈ ਰਿਹਾ ਇਹਨਾਂ ਦੀ ਔਰ ਉਹਨਾਂ ਦੇ ਵਿੱਚ ਐਸਐਸਪੀ ਬੈਠਾ ਜੇ ਇਹਨਾਂ ਕੋਲ ਇਹਨਾਂ ਕੋਲ ਕੋਈ ਹੈ ਵੀ ਮੇਰੇ ਨਾਲ ਗੁਪਤ ਮੀਟਿੰਗਾਂ ਕਰਦਾ ਹੈ, ਤਾਂ ਸਾਰੀ ਇੰਟੈਲੀਜੈਂਸ ਇਹਨਾਂ ਦੀ ਹੈ, ਕਰ ਦੇਣ ਜਾਰੀ, ਸਬੂਤ ਦੇ ਦੇਣ।
ਜੀ। ਇਹ ਤੁਸੀਂ
ਤਾਂ ਸੁਣ ਲਿਆ ਜਿਵੇਂ ਆਸ਼ੂ ਨੇ ਤਾਂ ਆਪਣਾ ਯਾਨੀ ਕਿ ਇੱਕ ਸਪਸ਼ਟੀਕਰਨ ਧਰ ਦਿੱਤਾ ਮੀਡੀਆ ਦੇ ਵਿੱਚ, ਯਾਨੀ ਉਹਨਾਂ ਨੇ ਇੱਕ ਰਿਕਾਰਡਿੰਗ ਜਾਰੀ ਕੀਤੀ ਹੈ ਆਡੀਓ, ਔਰ ਉਹਨਾਂ ਨੇ ਕਿਹਾ ਕਿ ਜਿਹੜਾ ਇਹਨਾਂ ਦਾ ਐਸਐਸਪੀ ਇਹਨਾਂ ਦਾ ਹੀ ਹੈ, ਕਿਉਂਕਿ ਉਹ ਇੱਕ ਪਾਸੇ ਆਮ ਆਦਮੀ ਪਾਰਟੀ ਕਹਿ ਰਹੀ ਹੈ, ਕਹਿੰਦੇ ਇਹ ਆਸ਼ੂ ਦਾ ਕਰੀਬੀ ਹੈ, ਔਰ ਦੂਜੇ ਪਾਸੇ ਉਹਨਾਂ ਨੇ ਸਪਸ਼ਟੀਕਰਨ ਦੇ ਦਿੱਤਾ, ਫੋਟੋ ਜਾਰੀ ਕੀਤੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ ਇਹਨਾਂ ਦੀ ਹੀ ਪਾਰਟੀ ਦੇ ਵਿੱਚ ਇਹਨਾਂ ਦੇ ਹੀ ਮੰਤਰੀਆਂ ਸ਼ੰਤਰੀਆਂ ਦੇ ਨਾਲ ਇਹ ਬੰਦਾ ਬੈਠਾ ਨਜ਼ਰ ਆ ਰਿਹਾ ਫੋਟੋ ਦੇ ਵਿੱਚ। ਔਰ ਹੁਣ ਮੁੱਖ ਮੰਤਰੀ ਨੂੰ ਧਮਕੀ ਕਿਵੇਂ ਆਉਂਦੀ ਹੈ, ਬਹੁਤ ਵੱਡਾ ਸਵਾਲ ਹੈ, ਕਿਉਂਕਿ ਜਿਹੜੀ ਬੀਜੇਪੀ ਦੀ ਦਿੱਲੀ ਦੇ ਵਿੱਚ ਰੇਖਾ ਗੁਪਤਾ ਨੂੰ ਸਿੱਧੀ ਜਾਨੋਂ ਮਾਰਨ ਦੀ ਧਮਕੀ ਆਈ ਹੈ, ਕਿਉਂ ਆਈ ਹੈ, ਵਜ੍ਹਾ ਕੀ ਹੈ, ਇਹ ਤਾਂ ਹਲੇ ਨਹੀਂ ਪਤਾ ਲੱਗਿਆ, ਪਰ ਜਿਹੜੀ ਧਮਕੀ ਆਈ ਹੈ ਉਹ ਕੰਟਰੋਲ ਰੂਮ ਦੇ ਉੱਤੇ ਆਈ ਹੈ, ਯਾਨੀ ਕਿ ਜਿਹੜਾ ਕਿ ਪੀਸੀਆਰ ਕੋਲੇ ਕੰਟਰੋਲ ਰੂਮ ਹੁੰਦਾ ਹੈ, ਉਹਨਾਂ ਕੋਲ ਧਮਕੀ ਜਾਂਦੀ ਹੈ ਕਿ ਤੁਹਾਨੂੰ ਅਸੀਂ ਜਾਨੋਂ ਮਾਰ ਦਿਆਂਗੇ। ਇਹ ਵੀ ਬਹੁਤ ਵੱਡਾ ਸਵਾਲ। ਅਕਸਰ ਵੇਖਦੇ ਹੋ ਜਿਵੇਂ ਵੱਡੇ ਵੱਡੇ ਲੀਡਰਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਤਾਂ ਇਹ ਤਾਂ ਰਹੀ ਰੇਖਾ ਗੁਪਤਾ ਦੀ ਗੱਲ, ਜਿਹੜੀ ਕਿ ਬੀਜੇਪੀ ਦੀ ਦਿੱਲੀ ਦੀ ਇੱਕ ਜਿਹੜੀ ਹੁਣ ਬਣੀ ਹੋਈ ਮੁੱਖ ਮੰਤਰੀ ਆ, ਉਹਨੂੰ ਸਿੱਧੀ ਧਮਕੀ ਦਿੱਤੀ ਗਈ ਹੈ ਜਾਨੋਂ ਮਾਰਨ ਦੀ। ਹੁਣ ਪੰਜਾਬ ਦੇ ਵਿੱਚ ਬਹੁਤ ਵੱਡੀ ਤਰਥੱਲੀ ਮੱਚ ਗਈ ਹੈ ਆਸ਼ੂ ਭੂਸ਼ਣ ਨੂੰ ਲੈ ਕੇ, ਕਿਉਂਕਿ ਭੂਸ਼ਣ ਕਹਿ ਰਿਹਾ ਕਿ ਮੇਰਾ ਤਾਂ ਉਹਦੇ ਨਾਲ ਕੋਈ ਸੰਬੰਧ ਨਹੀਂ। ਆਮ ਆਦਮੀ ਪਾਰਟੀ ਇੱਕ ਪਾਸੇ ਆਪਦਾ ਸਸਪੈਂਡ ਕਰਦੀ ਹੈ ਐਸਐਸਪੀ ਨੂੰ, ਔਰ ਦੂਜੇ ਪਾਸੇ ਉਹਨੂੰ ਸੰਮਣ ਵੀ ਕੱਢੇ ਜਾਂਦੇ ਨੇ, ਫਿਰ ਉਧਰੋਂ ਆਸ਼ੂ ਬੰਨੀਓ ਫੋਟੋਆਂ ਜਾਰੀ ਕੀਤੀਆਂ ਜਾਂਦੀਆਂ, ਕਹਿੰਦਾ ਇਹ ਤੁਹਾਡਾ ਹੀ ਹੈ, ਇੰਟੈਲੀਜੈਂਸੀ ਤੁਹਾਡੀ ਹੈ, ਤੁਹਾਡੀ ਸਰਕਾਰ ਹੈ, ਮੈਂ ਕਿਵੇਂ ਸਰਕਾਰ ਚਲਾ ਸਕਦਾ, ਮੈਨੂੰ ਤੁਸੀਂ ਮੰਤਰੀ ਕਿਵੇਂ ਬਣਾ ਸਕਦੇ ਹੋ? ਉਹ ਕਹਿੰਦਾ ਮੈਂ ਮੁੱਖ ਮੰਤਰੀ ਨਹੀਂ ਹੈਗਾ। ਇਹ ਕਹਿ ਰਹੇ ਨੇ ਕਿ ਆਸ਼ੂ ਨੇ ਖੁਦ ਹੀ ਉਸ ਨੂੰ ਸੰਮਣ ਕਢਵਾਏ ਆਪਦੇ ਆਪ ਨੂੰ। ਹੁਣ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਕਹਿੰਦੀ ਆ ਆਸ਼ੂ ਦਾ ਅਸੀਂ ਇਹ ਜਿਹੜਾ ਕਿ ਐਸਐਸਪੀ ਆ, ਔਰ ਦੂਜੇ ਪਾਸੇ ਆਸ਼ੂ ਕਹਿੰਦਾ ਭਾਈ ਤੁਹਾਡੀ ਸਰਕਾਰ ਆ, ਤੁਹਾਡੀ ਇੰਟੈਲੀਜੈਂਸੀ ਆ, ਇਹ ਤੁਹਾਡੇ ਮੰਤਰੀਆਂ ਦੇ ਨਾਲ ਇਹਦੀਆਂ ਫੋਟੋਆਂ ਜਾਰੀ ਕੀਤੀਆਂ ਨੇ ਮੈਂ।
ਤਾਂ ਹੁਣ ਮੈਨੂੰ ਐਂ ਜੇ ਸਮਝ ਨਹੀਂ ਲੱਗੀ ਕਿ ਜਿਹੜਾ ਇਹ ਖੇਲ ਹੈ, ਇਹ ਕਿਸੇ ਨੂੰ ਵੀ ਨਹੀਂ ਸਮਝ ਲੱਗਦਾ, ਕਿਉਂਕਿ ਇਹ ਬੱਚਿਆਂ ਵਾਲੀ ਖੇਡ ਜੀ ਚੱਲ ਰਹੀ ਹੈ। ਉਹ ਕਹਿੰਦਾ ਤੁਹਾਡਾ ਐਸਐਸਪੀ, ਉਹ ਕਹਿੰਦੇ ਤੁਹਾਡਾ ਐਸਐਸਪੀ ਹੈ। ਮੈਨੂੰ ਐਂ ਲੱਗਦਾ ਵੀ ਜਿਵੇਂ ਭਗਵੰਤ ਮਾਨ ਸਰਕਾਰ ਵੀ ਘਬਰਾ ਗਈ ਹੈ, ਜਿਹੜਾ ਕਿ ਲੁਧਿਆਣੇ ਵਾਲੀ ਚੋਣ ਉਹ ਆਮ ਆਦਮੀ ਪਾਰਟੀ ਜਿੱਤਣਾ ਚਾਹੁੰਦੀ ਹੈ ਔਰ ਦੂਜੇ ਪਾਸੇ ਆਸ਼ੂ ਨੂੰ ਦਬਾ ਕੇ, ਡਰਾ ਕੇ, ਧਮਕਾ ਕੇ ਹੋ ਸਕਦਾ ਡਰਾਉਣਾ ਚਾਹੁੰਦੀ ਹੋਵੇ। ਔਰ ਉਹ ਵੀ ਕਹਿ ਰਹੇ ਨੇ, ਕਹਿੰਦੇ ਭਾਈ ਇਹ ਸਾਡੇ ਉੱਤੇ ਜਾਣ ਬੁੱਝ ਕੇ ਥੋਪਿਆ ਜਾ ਰਿਹਾ। ਤਾਂ ਇੱਥੇ ਹੁਣ ਸਮਝ ਤਾਂ ਨਹੀਂ ਲੱਗ ਰਹੀ ਕਿ ਪੰਜਾਬ ਦਾ ਮੁੱਖ ਮੰਤਰੀ ਆਹ ਗੱਲਾਂ ਦੇ ਉੱਤੇ ਉਤਰੂਗਾ ਯਾਰ ਇੱਕ ਇੱਕ ਸੀਟ ਨੂੰ ਲੈ ਕੇ। ਲੋਕ ਕਹਿੰਦੇ ਇਹਨਾਂ ਨੂੰ ਆਪਣੀ ਹਾਰ ਸਾਫ਼ ਨਜ਼ਰ ਆ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਦੋ ਹਜ਼ਾਰ ਸਤਾਈ ਤਾਂ ਹਲੇ ਬੜਾ ਦੂਰ ਹੈ, ਇੱਥੇ ਹੀ ਸਿੱਧ ਹੋ ਗਿਆ ਤਾਂ ਕਿ ਲੁਧਿਆਣੇ ਦੇ ਵਿੱਚੋਂ ਆਮ ਆਦਮੀ ਪਾਰਟੀ ਹਾਰਦੀ ਨਜ਼ਰ ਆ ਰਹੀ ਹੈ ਔਰ ਕਾਂਗਰਸ ਜੇਕਰ ਇੱਕ ਸੀਟ ਲੈ ਵੀ ਜਾਂਦੀ ਹੈ ਤਾਂ ਹੋ ਕੀ ਜਾਣਾ ਇਹਦੇ ਨਾਲ, ਕਿਉਂਕਿ ਟੱਕਰ ਬਹੁਤ ਵੱਡੀ ਲੱਗੀ ਹੋਈ ਹੈ। ਪੰਜਾਬ ਦਾ ਮੁੱਖ ਮੰਤਰੀ ਕਹਿੰਦਾ, ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਭਾਈ ਅਸੀਂ ਕਿਸੇ ਪਾਸਿਓਂ ਨਹੀਂ ਹਾਰਨਾ ਹੁਣ। ਉਹ ਧੱਕੇ ਨਾਲ ਜਿੱਤਣਾ ਚਾਹੁੰਦੇ ਆ, ਪਤਾ ਨਹੀਂ ਤਾਂ ਉਹਨਾਂ ਨੂੰ ਐ ਲੱਗਦਾ ਵੀ ਸਾਡਾ ਰਾਜ ਹੈ, ਸਾਡਾ ਬੰਦਾ ਕਿਵੇਂ ਹਰੂਗਾ ਯਾਰ, ਕਿਹੜੇ ਹਿਸਾਬ ਨਾਲ ਹਾਰ ਜੂ, ਭਾਵੇਂ ਜੋ ਮਰਜ਼ੀ ਕਰਨਾ ਪਵੇ ਕਰਾਂਗੇ। ਕਿਉਂ ਫਿਰ ਐਕਸ਼ਨ ਵੀ ਤਾਂ ਬਹੁਤ ਸਾਰੇ ਚੱਲ ਰਹੇ ਆ, ਨਸ਼ਾ ਵਿਰੁੱਧ ਯੁੱਧ, ਲੋਕਾਂ ਦੇ ਵਿਰੁੱਧ ਯੁੱਧ, ਲੋਕਾਂ ਦੀਆਂ ਲੱਤਾਂ ਤੋੜੀਆਂ ਜਾ ਰਹੀਆਂ ਨੇ, ਲੋਕਾਂ ਦੇ ਕਰੰਟ ਲਾਏ ਜਾ ਰਹੇ ਨੇ, ਬਹੁਤ ਵੱਡੇ ਵੱਡੇ ਪੱਧਰ ਦੇ ਉੱਤੇ ਯਾਨੀ ਕਿ ਐਨਕਾਊਂਟਰ ਵੀ ਕੀਤੇ ਜਾ ਰਹੇ ਨੇ। ਤਾਂ ਇਹ ਯੁੱਧ ਆ ਜਿਹੜਾ ਸਾਡੇ ਲੋਕਾਂ ਦੇ ਪੰਜਾਬ ਦੇ ਵਿਰੁੱਧ ਹੈ। ਇਸ ਗੱਲਾਂ ਨੂੰ ਸਮਝਣ ਦੀ ਲੋੜ ਆ ਸਾਰੇ ਪੰਜਾਬੀਆਂ ਨੂੰ, ਕਿਉਂਕਿ ਮਾਨ ਸਰਕਾਰ ਵੀ ਘਬਰਾਈ ਹੋਈ ਹੈ ਕਿ ਭਾਈ ਆਸ਼ੂ ਨੂੰ ਲੈ ਕੇ ਉਹਨਾਂ ਨੇ ਬਹੁਤ ਵੱਡੇ ਵੱਡੇ ਕਾਰਨਾਮੇ ਖੜੇ ਕਰਦੀ ਜਾ ਰਹੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।